ਰੈਣ ਦਿਨਸ ਪ੍ਰਭਾਤ ਤੂਹੈ ਹੀ ਗਾਵਣਾ, ਜੀਅ ਜੰਤ ਸਰਬੱਤ ਨਾਉ ਤੇਰਾ ਧਿਆਵਣਾ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਭਗਤ ਜਨਾ ਕੈ ਸੰਗ ਪਾਪ ਗਵਾਵਣਾ। ਜਨ ਨਾਨਕ ਸਦ ਬਲਿਹਾਰੈ ਬਲ ਬਲ ਜਾਵਣਾ। ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਆਪ ਨਿਰੰਕਾਰ ਦੀ ਜੋਤ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਚਵਰ ਛਤਰ ਤਖਤ ਦੇ ਮਾਲਕ ਦੀਨਾ ਬੰਧੂ ਦਇਆ ਕਰਨ ਵਾਲੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਮੂਹ ਸੰਤ ਭਗਤ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੌਧ ਸਿੰਘ ਸਾਹਿਬ, ਧੰਨ ਭਾਈ ਮਤੀ ਦਾਸ ਜੀ, ਧੰਨ ਭਾਈ ਸਤੀ ਦਾਸ ਜੀ, ਧੰਨ ਭਾਈ ਦਿਆਲਾ ਜੀ, ਧੰਨ ਧੰਨ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਚਰਨਾਂ ਵਿੱਚ ਖਾਲਸਾ ਜੀ ਨਮਸਕਾਰ ਹੈ। ਨਮਸਕਾਰ ਕੀਤਿਆਂ ਸੁੱਖ ਪ੍ਰਾਪਤ ਹੁੰਦਾ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ ਜਿਨ੍ਹਾਂ ਨੇ ਖਾਲਸਾ ਜੀ ਕੁੱਲ ਆਲਮ ਵਾਸਤੇ, ਕੁੱਲ ਲੁਕਾਈ ਵਾਸਤੇ, ਜਗਤ ਦੀ ਰੱਖਿਅਕ ਵਾਸਤੇ, ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣਾ ਬਲੀਦਾਨ ਦਿੱਤਾ, ਆਪਾ ਵਾਰ ਦਿੱਤਾ। ਖਾਲਸਾ ਜੀ ਐਸੇ ਸਤਿਗੁਰਾਂ ਨੂੰ ਸਦਾ ਯਾਦ ਕਰਦੇ ਰਹਿਣਾ ਚਾਹੀਦਾ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਤਿੰਨ ਖਾਲਸਾ ਜੀ ਗੁਰਮੁਖ ਪਿਆਰੇ ਭਾਈ ਮਤੀ ਦਾਸ ਸਾਹਿਬ ਜੀ, ਭਾਈ ਸਤੀ ਦਾਸ ਸਾਹਿਬ ਜੀ ਤੇ ਭਾਈ ਦਿਆਲਾ ਸਾਹਿਬ ਜੀ, ਜਿਨ੍ਹਾਂ ਨੂੰ ਖਾਲਸਾ ਜੀ ਚਾਂਦਨੀ ਚੌਂਕ ਵਿੱਚ ਸ਼ਹੀਦ ਕਰ ਦਿੱਤਾ ਗਿਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਸ਼ਹੀਦੀ ਪ੍ਰਾਪਤ ਕੀਤੀ, ਇੱਕ ਧਰਮ ਦੀ ਰੱਖਿਆ ਵਾਸਤੇ ਤੇ ਇੱਕ ਧਰਮ ਨੂੰ ਉਜਾਗਰ ਕਰਨ ਵਾਸਤੇ, ਪ੍ਰਗਟ ਕਰਨ ਵਾਸਤੇ। ਕਲਗੀਧਰ ਸਵਾਮੀ ਜੀ ਮਹਾਰਾਜ ਜੀਆਂ ਨੂੰ ਗੁਰਤਾ ਗੱਦੀ ਬਖਸ਼ੀ। ਫਿਰ ਖਾਲਸਾ ਜੀ ਮਹਾਰਾਜ ਨੇ ਉਹ ਖੇਡਾਂ ਵਰਤਾਉਣਾ ਕੀਤੀਆਂ ਜਿਹੜੀਆਂ ਖੇਡਾਂ ਨੂੰ ਵੇਖ ਕਰਕੇ ਖਾਲਸਾ ਜੀ ਪਹਾੜੀ ਰਾਜੇ ਤੇ ਵੱਡੇ ਵੱਡੇ ਬਾਦਸ਼ਾਹ, ਮੁਗਲ ਬਾਦਸ਼ਾਹਾਂ ਨੇ ਦੰਦਾਂ ਥੱਲੇ ਉਂਗਲਾਂ ਲੈ ਲਈਆਂ ਸਨ, ਮੂੰਹ ਲੁਕਾ ਲਏ ਸਨ। ਇਹੋ ਜਿਹੇ ਜੋਹਰ ਮਹਾਰਾਜ ਜੀਆਂ ਨੇ ਵਿਖਾਉਣਾ ਕੀਤਾ, ਐਸੀ ਖੇਡ ਕਰਨਾ ਕੀਤੀ ਤੇ ਖਾਲਸੇ ਪੰਥ ਨੂੰ ਪ੍ਰਗਟ ਕਰਨਾ ਕੀਤਾ ਹੈ। ਸੋ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ, ਤਿੰਨ ਗੁਰਸਿੱਖਾਂ ਦਾ ਜੋ ਸਾਢੇ ਤਿੰਨ ਸੌ ਸਾਲਾ ਖਾਲਸਾ ਜੀ ਸ਼ਤਾਬਦੀ, ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਉਹਦੇ ਵਿੱਚ ਵੱਧ ਚੜ੍ਹ ਕੇ ਸੇਵਾ ਕਰੀਏ, ਮਨ ਕਰਕੇ, ਧਨ ਕਰਕੇ, ਕਿਉਂਕਿ ਆਪਣੇ ਸਤਿਗੁਰਾਂ ਦੇ ਗੁਰਪੁਰਬ ਮਨਾਉਣੇ, ਸ਼ਹੀਦੀ ਦਿਹਾੜੇ ਮਨਾਉਣ ਦੇ ਨਾਲ ਸਾਡੇ ਬੱਚਿਆਂ ਨੂੰ ਪਤਾ ਲੱਗਦਾ ਹੈ ਸਾਡੇ ਸਤਿਗੁਰਾਂ ਨੇ ਕੀ ਕੀ ਖੇਡਾਂ ਕਰੀਆਂ ਹਨ, ਕੀ ਕੀ ਪਰਉਪਕਾਰ ਕੀਤਾ ਹੈ, ਸਿੱਖ ਕੌਮ ਕਿਉਂ ਮਹਾਨ ਹੈ, ਇਹ ਚੀਜ਼ਾਂ ਦਾ ਪਤਾ ਲੱਗਦਾ ਹੈ। ਸੋ ਮਹਾਰਾਜ ਦੀ ਸ਼ਰਨ ਜਾਓ, ਮਹਾਰਾਜ ਦਾ ਨਾਮ ਧਿਆਓ, ਆਪਣੇ ਬੱਚਿਆਂ ਨੂੰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਜੀਵਨ ਸੁਣਾਓ। ਭਾਈ ਮਤੀ ਦਾਸ ਜੀ ਬਾਰੇ ਦੱਸੋ ਕਿਵੇਂ ਆਰੇ ਨੇ ਸਰੀਰ ਨੂੰ ਦੋ ਫਾੜ ਕਰ ਦਿੱਤਾ, ਪਰ ਫਿਰ ਵੀ ਜਪਜੀ ਸਾਹਿਬ ਨਹੀਂ, ਬਾਣੀ ਦੀ ਬਾਣੀ ਨਹੀਂ ਸੀ ਵਿਸਰੀ।
ਸੋ ਖਾਲਸਾ ਜੀ, ਇਹ ਚੀਜ਼ਾਂ ਆਪਣੇ ਬੱਚਿਆਂ ਨੂੰ ਸਿਖਾਓਗੇ। ਕਿੰਨੇ ਕਿੰਨੇ ਤਸੀਹੇ ਸਿੱਖਾਂ ਨੇ ਝੱਲੇ ਤੇ ਫਿਰ ਵੀ ਕੇਸ ਕਤਲ ਨਹੀਂ ਕਰਾਏ। ਸਿੱਖੀ ਵਿੱਚ ਪੂਰੇ ਸਿਦਕ ਭਰੋਸਾ ਰੱਖਿਆ ਮਹਾਰਾਜ ਤੇ। ਸਿੱਖੀ ਖਾਲਸਾ ਜੀ ਸਿਦਕ ਦੀ ਸਿੱਖੀ ਰੱਖਣਾ ਕੀਤੀ। ਤੇ ਇਹ ਚੀਜ਼ਾਂ ਆਪਾਂ ਆਪਣੇ ਬੱਚਿਆਂ ਨੂੰ ਜੇ ਦੱਸਾਂਗੇ ਫਿਰ ਹੀ ਖਾਲਸਾ ਜੀ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਲੱਗੇਗਾ। ਇਹ ਸਾਡੇ ਕੋਲ ਇਹ ਸੁਨਹਿਰੀ ਮੌਕਾ ਹੈ। ਜਦੋਂ ਇਵੇਂ ਦੀਆਂ ਸ਼ਤਾਬਦੀਆਂ ਆਉਂਦੀਆਂ ਹਨ, ਆਪਣੇ ਬੱਚਿਆਂ ਨੂੰ ਦਰਸ਼ਨ ਕਰਾ ਕੇ ਲੈ ਕੇ ਆਓ। ਦਿੱਲੀ ਜਾ ਕੇ, ਬਾਬਾ ਬਕਾਲਾ ਸਾਹਿਬ ਜਾ ਕੇ, ਸ਼ਹੀਦੀ ਬਾਗ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ, ਜਿੱਥੇ ਜਿੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਅਸਥਾਨ ਹਨ, ਜਿੱਥੇ ਕੋਈ ਪਹੁੰਚ ਸਕਦਾ ਉੱਥੇ ਪਹੁੰਚ ਕੇ ਦਰਸ਼ਨ ਕਰੋ। ਉਹਨਾਂ ਸਥਾਨਾਂ ਦਾ ਇਤਿਹਾਸ ਆਪਣੇ ਬੱਚਿਆਂ ਨੂੰ ਸਿਖਾਓ, ਦੱਸੋ ਕਿਵੇਂ ਇਹ ਖੇਡਾਂ ਵਰਤੀਆਂ। ਸੋ ਫਿਰ ਖਾਲਸਾ ਜੀ ਸਾਨੂੰ ਸੁੱਖ ਪ੍ਰਾਪਤ ਹੋਣਗੇ, ਕਿਉਂਕਿ ਜਦੋਂ ਸਾਡੀ ਪੀੜ੍ਹੀ ਗੁਰੂ ਨਾਲ ਜੁੜ ਜਾਵੇਗੀ, ਸਾਡੇ ਬੱਚੇ ਗੁਰੂ ਨਾਲ ਜੁੜ ਜਾਣਗੇ, ਫਿਰ ਖਾਲਸਾ ਜੀ ਗੁਰੂ ਐਸੀ ਕਲਾ ਵਰਤਾਉਂਦਾ, ਬੱਚੇ ਤੁਹਾਡੇ ਆਗਿਆਕਾਰ ਵੀ ਰਹਿਣਗੇ, ਤੁਹਾਡੀ ਸੇਵਾ ਵੀ ਕਰਨਗੇ ਤੇ ਤੁਹਾਡੇ ਖਾਲਸਾ ਜੀ ਸਾਰੇ ਸੁਪਨਿਆਂ ਨੂੰ ਪੂਰੇ ਕਰਨਗੇ। ਜੇ ਤੁਸੀਂ ਆਪਣੇ ਬੱਚਿਆਂ ਨੂੰ ਗੁਰੂ ਤੋਂ ਦੂਰ ਲੈ ਗਏ ਤੇ ਤੁਹਾਨੂੰ ਕਿਸੇ ਨੇ ਕੱਲ੍ਹ ਨੂੰ ਰੋਟੀ ਵੀ ਨਹੀਂ ਪੁੱਛਣੀ, ਕਿਉਂਕਿ ਇਹੋ ਜਿਹਾ ਸਮਾਂ ਅੱਗੇ ਆ ਰਿਹਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ, ਵਾਹਿਗੁਰੂ ਜੀ ਨਾਲ ਜੁੜੀਏ, ਪਰਮੇਸ਼ਰ ਨਾਲ ਜੁੜੀਏ। ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ। ਇਹੋ ਚੀਜ਼ ਮੰਗੀਏ ਕਿ ਮਹਾਰਾਜ ਜੀ ਰਾਤ ਦਿਨੇ ਅੰਮ੍ਰਿਤ ਵੇਲੇ ਹਰ ਵੇਲੇ ਸੱਚੇ ਪਾਤਸ਼ਾਹ ਤੁਸੀਂ ਗਾਵਣ ਯੋਗ ਹੋ, ਤੁਹਾਨੂੰ ਗਾਉਂਦੇ ਰਹੀਏ, ਤੁਹਾਡੀ ਮਹਿਮਾ ਨੂੰ ਗਾਉਂਦੇ ਰਹੀਏ। ਇਹ ਸਾਡੀ ਝੋਲੀ ਵਿੱਚ ਦਾਤ ਪਾ ਦਿਓ। ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ, ਸਾਰੇ ਜੀਵ ਜੰਤ ਤੇਰਾ ਹੀ ਨਾਮ ਸਿਮਰਦੇ ਹਨ। ਮਹਾਰਾਜ ਤੁਹਾਡੇ ਤੋਂ ਬਿਨਾਂ ਹੋਰ ਕੌਣ ਸਿਮਰਨ ਯੋਗ ਹੈ ਜਿਹਨੂੰ ਸਿਮ ਜਿਹਦਾ ਸਿਮਰਨ ਕੀਤਾ ਜਾ ਸਕਦਾ? ਤੁਹਾਡੇ ਤੋਂ ਬਿਨਾਂ ਹੋਰ ਕੌਣ ਹੈ ਜਿਹਨੂੰ ਯਾਦ ਕਰੀਏ ਤੇ ਪ੍ਰਗਟ ਹੋ ਜਾਵਣ? ਠਾਕੁਰ ਜਾਂ ਸਿਮਰਾਂ ਤੂੰ ਤਾਂ ਹੀ। ਮਹਾਰਾਜ ਜੀ ਕਹਿੰਦੇ ਹਨ, ਜਿੱਥੇ ਪਰਮੇਸ਼ਰ ਦਾ ਆਰਾਧਨਾ ਕੋਈ ਕਰਦਾ ਹੈ ਉੱਥੇ ਮਹਾਰਾਜ ਪ੍ਰਗਟ ਹਨ, ਸਹਾਈ ਹਨ। ਗੁਰੂ ਤੇਗ ਬਹਾਦਰ ਸਿਮਰੀਐ, ਮਹਾਰਾਜ ਦੇ ਬਚਨ ਆਉਂਦੇ ਆ ਨਾ, ਤੇਗ ਬਹਾਦਰ ਸਿਮਰੀਐ ਕਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਸਾਰੀਆਂ ਜਗ੍ਹਾ ਤੇ ਸਹਾਈ ਹੋਣ ਵਾਲੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਮਸਕਾਰ ਹੈ। ਭਾਈ ਮੱਖਣ ਸ਼ਾਹ ਲੁਬਾਣਾ ਖਾਲਸਾ ਜੀ ਗੁਜਰਾਤ ਦੇ ਏਰੀਏ 'ਚ ਜਿਹੜਾ ਸਮੁੰਦਰ ਪੈਂਦਾ ਹੈ, ਉਧਰਲੀ ਸਾਈਡ ਕਾਰ ਵਿਹਾਰ ਵਾਸਤੇ ਬਹੁਤ ਵੱਡਾ ਧਨਾਢ ਵਪਾਰੀ ਸੀ। ਤੇ ਆਪਣੇ ਕਾਰ ਵਿਹਾਰ ਵਾਸਤੇ ਭਾਈ ਮੱਖਣ ਸ਼ਾਹ ਜੀ ਲੁਬਾਣਾ ਜਦੋਂ ਉਧਰ ਨੂੰ ਗਏ ਨੇ ਤੇ ਖਾਲਸਾ ਜੀ ਸਮੁੰਦਰ ਵਿੱਚ ਤੂਫਾਨ ਆਉਣ ਕਰਕੇ ਜਿਹੜਾ ਉਹਨਾਂ ਦਾ ਬੇੜਾ ਸੀ ਉਹ ਡੋਲ ਗਿਆ ਸੀ ਤੇ ਬਹੁਤ ਜ਼ਿਆਦਾ ਨੁਕਸਾਨ। ਉਸ ਵੇਲੇ ਬਹੁਤ ਜ਼ਿਆਦਾ ਸਮੱਗਰੀ, ਮਹਿੰਗੀ ਸਮੱਗਰੀ ਜਿਹੜੀ ਸੀ ਉਹ ਭਾਈ ਸਾਹਿਬ ਜੀ ਦੇ ਜਹਾਜ਼ ਵਿੱਚ ਸੀ। ਤੇ ਖਾਲਸਾ ਜੀ ਉਹਨਾਂ ਦਾ ਐਸਾ ਘਾਟਾ ਹੋਣਾ ਸੀ ਉਸ ਵੇਲੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਯਾਦ ਕੀਤਾ। ਮਹਾਰਾਜ ਬਾਰੇ ਤੇ ਪਤਾ ਹੀ ਨਹੀਂ ਸੀ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੇ ਪ੍ਰਗਟ ਨਹੀਂ ਸਨ ਹੋਏਗਾ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਗੁਰੂ ਨਾਨਕ ਸਾਹਿਬ ਜੀਆਂ ਨੂੰ ਯਾਦ ਕੀਤਾ ਕਿ ਸੱਚੇ ਪਾਤਸ਼ਾਹ ਜੀ ਜੇ ਮੇਰਾ ਬੇੜਾ ਬੰਨੇ ਲਾ ਦਿਓਗੇ ਤੇ ਮਹਾਰਾਜ ਮੈਂ ਪੰਜ ਸੌ ਮੋਹਰ ਚੜ੍ਹਾਵਾਂਗਾ।
ਤੇ ਖਾਲਸਾ ਜੀ ਇਹ ਖੇਡ ਵਰਤੀ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜਿਹੜੇ ਭੋਰੇ ਵਿੱਚ ਸੁਸ਼ੋਭਿਤ ਸਨ ਬਾਬਾ ਬਕਾਲਾ ਸਾਹਿਬ ਜੀ ਵਿਖੇ, ਇਥੋਂ ਮਹਾਰਾਜ ਜੀਆਂ ਨੇ ਖੇਡ ਕਰਕੇ ਤੇ ਖਾਲਸਾ ਜੀ ਉਸ ਜਹਾਜ਼ ਨੂੰ, ਉਹ ਬੇੜੇ ਨੂੰ ਬੰਨੇ ਲਾਇਆ। ਤੇ ਉਸ ਤੋਂ ਬਾਅਦ ਮਹਾਰਾਜ ਜੀ ਆ ਕੇ ਫਿਰ ਆਪਣੇ ਨਿੱਜ ਆਸਣ ਤੇ ਮਹਾਰਾਜ ਬਿਰਾਜਮਾਨ ਹੋ ਗਏ। ਜਦੋਂ ਮੱਖਣ ਸ਼ਾਹ ਲੁਬਾਣਾ ਉੱਧਰੋਂ ਗੁਜਰਾਤ ਵਾਲੀ ਸਾਈਡ ਤੋਂ ਵਾਪਸ ਇੱਥੇ ਆਇਆ ਤੇ ਪਤਾ ਚੱਲਿਆ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਤੇ ਆਪਣੇ ਸਰੀਰ ਨੂੰ ਅਲੋਪ ਕਰ ਚੁੱਕੇ ਹਨ ਤੇ ਅੱਗੇ ਬਚਨ ਬੋਲ ਦਿੱਤੇ ਹਨ ਕਿ ਬਾਬਾ ਹੁਣ ਬਕਾਲੇ ਗ੍ਰਾਮ ਵਿੱਚ ਵੱਸਦਾ ਹੈ। ਤੇ ਖਾਲਸਾ ਜੀ ਪੰਜ ਸੌ ਮੋਹਰ ਲੈ ਕੇ ਤੇ ਭਾਈ ਮੱਖਣ ਸ਼ਾਹ ਲੁਬਾਣਾ ਘੋੜਸਵਾਰ ਸੀ, ਇਹ ਨਹੀਂ ਵੀ ਉਹਦੇ ਨਾਲ ਕੋਈ ਫੌਜ ਨਹੀਂ ਸੀ, ਪਤਾ ਨਹੀਂ ਪੰਜ ਸੌ ਦੇ ਕਰੀਬ ਸਿੰਘ ਆਖਦੇ ਨੇ ਕਿ ਉਹਦੇ ਨਾਲ ਜਿਹੜੇ ਉਹਦੇ ਜਿੱਦਾਂ ਅੱਜ ਕੋਈ ਉਹਦੇ ਬਾਡੀਗਾਰਡ ਕਹਿ ਲਓ, ਇਵੇਂ ਖਾਲਸਾ ਜੀ ਉਹਦੀ ਸੈਨਾ ਸੀ। ਤੇ ਜਦੋਂ ਇੱਥੇ ਬਾਬਾ ਬਕਾਲਾ ਸਾਹਿਬ ਜੀ ਪਹੁੰਚੇ ਹਨ, ਇੱਥੇ ਜਦੋਂ ਪਖੰਡੀਆਂ ਨੂੰ ਪਤਾ ਲੱਗਾ ਵੀ ਭਾਈ ਮੱਖਣ ਸ਼ਾਹ ਲੁਬਾਣਾ ਪੰਜ ਸੌ ਮੋਹਰਾਂ ਭੇਟ ਕਰਨ ਆ ਰਿਹਾ, ਤੇ ਖਾਲਸਾ ਜੀ ਬਾਈ ਪਖੰਡੀ ਜਿਹੜੇ ਮੰਜੀ ਲਾ ਕੇ ਬੈਠ ਗਏ ਸਨ। ਤੇ ਜਦੋਂ ਇੱਥੇ ਬੈਠ ਗਏ ਤੇ ਭਾਈ ਮੱਖਣ ਸ਼ਾਹ ਲੁਬਾਣੇ ਨੂੰ ਸਮਝ ਨਾ ਆਇਆ ਤੇ ਮਹਾਰਾਜ ਜੀਆਂ ਤੇ ਗੱਲ ਛੱਡ ਦਿੱਤੀ ਤੇ ਦੋ ਦੋ ਮੋਹਰਾਂ ਦਾ ਮੱਥਾ ਟੇਕਦਿਆਂ ਟੇਕਦਿਆਂ ਕਿਸੇ ਨੇ ਵੀ ਨਾ ਮੰਗਿਆ। ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਮਨ ਵਿੱਚ ਇਹ ਪ੍ਰਣ ਕੀਤਾ ਵੀ ਜਿਹੜਾ ਪੂਰਾ ਹੋਊਗਾ ਉਹ ਆਪੇ ਮੰਗ ਲਊਗਾ ਕਿ ਮੈਂ ਕਿੰਨੀਆਂ ਸੁੱਖੀਆਂ ਨੇ। ਤੇ ਖਾਲਸਾ ਜੀ ਉਹ ਪੂਰੇ ਕਿੱਥੋਂ ਸਨ, ਉਹ ਤੇ ਅਧੂਰੇ ਸਨ। ਉਹਨਾਂ ਨੂੰ ਦੋ ਦੋ ਮੋਹਰਾਂ ਨਾਲ ਹੀ ਲਾਲਚ ਸੀ, ਉਹਨਾਂ ਨੇ ਲੈ ਲਈਆਂ, ਪਰ ਭਾਈ ਸਾਹਿਬ ਨੂੰ ਸੰਤੁਸ਼ਟੀ ਨਾ ਆਈ। ਜਦੋਂ ਪੁੱਛਣਾ ਕੀਤਾ ਵੀ ਇੱਥੇ ਕੋਈ ਹੋਰ ਵੀ ਰਹਿੰਦਾ ਹੈ, ਤੇ ਉਸ ਵੇਲੇ ਖਾਲਸਾ ਜੀ ਮਹਾਰਾਜ ਜੀ ਨਾ ਬੜੇ ਤਿਆਗ ਦੀ ਮੂਰਤ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਭੋਰੇ ਵਿੱਚ ਹੀ ਖਾਲਸਾ ਜੀ ਦਿਨ ਗੁਜ਼ਾਰਦੇ, ਰਾਤ ਗੁਜ਼ਾਰਦੇ, ਬੰਦਗੀ ਵਿੱਚ ਲੱਗੇ ਰਹਿੰਦੇ। ਤੇ ਕਿਸੇ ਨੂੰ ਪੁੱਛਿਆ ਵੀ ਕੋਈ ਹੋਰ ਵੀ ਨੇ, ਤੇ ਕਿਸੇ ਨੇ ਆਖਿਆ ਵੀ ਇੱਕ ਮਸਤਾਨਾ ਜਿਹਾ ਇੱਥੇ ਭੋਰੇ ਦੇ ਵਿੱਚ ਹੀ ਰਹਿੰਦਾ ਹੈ, ਉਹ ਹੈਗਾ। ਤੇ ਖਾਲਸਾ ਜੀ ਜਿਸ ਵੇਲੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਪਹੁੰਚ ਕੇ ਭਾਈ ਮੱਖਣ ਸ਼ਾਹ ਲੁਬਾਣੇ ਨੇ ਦੋ ਮੋਹਰਾਂ ਰੱਖੀਆਂ ਤੇ ਮਹਾਰਾਜ ਜੀ ਹੱਸ ਕੇ ਮੁਸਕਰਾ ਕੇ ਕਹਿਣ ਲੱਗੇ, ਸੁੱਖ ਦਾ ਪੰਜ ਸੌ ਹੈ ਤੇ ਰੱਖ ਦੀਆਂ ਦੋ। ਮਹਾਰਾਜ ਜੀਆਂ ਨੇ ਜਿਸ ਵੇਲੇ ਆਪਣੇ ਮੋਢੇ ਤੋਂ ਖਾਲਸਾ ਜੀ ਚੋਲਾ ਪਾਸੇ ਕਰਕੇ ਵਿਖਾਉਣਾ ਕੀਤਾ ਤੇ ਮੋਢੇ ਦੇ ਵਿੱਚ ਕਿੱਲ ਵੱਜਾ ਹੋਇਆ ਸੀ, ਡੂੰਘਾ ਕਿੱਲ ਜਿਹੜਾ ਧਸਿਆ ਹੋਇਆ ਸੀ। ਮਹਾਰਾਜ ਨੇ ਜ਼ਖਮ ਵਿਖਾਉਣਾ ਕੀਤਾ ਵੀ ਅਸੀਂ ਤੇਰੇ ਬੇੜੇ ਨੂੰ ਬੰਨੇ ਲਾਉਂਦਿਆਂ ਜ਼ਖਮ ਖਾਧੇ ਨੇ ਤੇ ਤੂੰ ਸਾਡੇ ਕੋਲੇ ਪੰਜ ਸੌ ਮੋਹਰ ਸੁੱਖ ਕੇ ਤੇ ਦੋ ਚੜਾਉਣਾ ਪਿਆ। ਉਸ ਵੇਲੇ ਖਾਲਸਾ ਜੀ ਜਿਹੜੀ ਥੈਲੀ ਸੀ ਸਾਰੀ ਦੀ ਸਾਰੀ ਪਲਟ ਦਿੱਤੀ ਤੇ ਕੋਠੇ ਤੇ ਚੜ੍ਹ ਕੇ ਰੌਲਾ ਪਾ ਦਿੱਤਾ, ਗੁਰਲਾਧੋ ਰੇ, ਗੁਰਲਾਧੋ ਰੇ, ਧੰਨ ਗੁਰੂ ਤੇਗ ਬਹਾਦਰ ਮਹਾਰਾਜ। ਉਸ ਵੇਲੇ ਖਾਲਸਾ ਜੀ ਪ੍ਰਗਟ ਹੋ ਗਏ, ਸਾਰੀ ਕੁੱਲ ਆਲਮ ਕੁੱਲ ਲੁਕਾਈ ਵਿੱਚ ਪ੍ਰਗਟ ਹੋ ਗਏ ਕਿ ਨੌਵੇਂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਾਬਾ ਬਕਾਲਾ ਸਾਹਿਬ ਵਿੱਚ ਵਸੇ ਹਨ। ਤੇ ਖਾਲਸਾ ਜੀ ਐਸੇ ਸਤਿਗੁਰਾਂ ਨੇ ਐਡਾ ਪਰਉਪਕਾਰ ਕੀਤਾ ਹੈ। ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਨੂੰ ਪੜ੍ਹ ਕੇ ਵੇਖੋ, ਇੰਨਾ ਬੈਰਾਗ ਹੈ ਉਸ ਬਾਣੀ ਵਿੱਚ, ਮਹਾਰਾਜ ਜੀਆਂ ਦੀ ਸ਼ਖਸੀਅਤ ਦਾ ਪਤਾ ਚੱਲ ਜਾਂਦਾ। ਇੰਨੀ ਬੈਰਾਗ ਦੀ ਮੂਰਤ ਹਨ ਸਤਿਗੁਰੂ ਸੱਚੇ ਪਾਤਸ਼ਾਹ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਯਾਦ ਕੀਤਿਆਂ ਵੈਸੇ ਹੀ ਖਾਲਸਾ ਜੀ ਅੱਖਾਂ ਵਿੱਚ ਜਲ ਆ ਜਾਂਦਾ। ਇੰਨੀ ਸੋਹਣੀ ਮੂਰਤ ਹੈ ਸਤਿਗੁਰਾਂ ਦੀ ਤੇ ਕਿੱਡੀ ਮਹਾਰਾਜ ਨੇ ਕੁਰਬਾਨੀ ਕਰਨਾ ਕੀਤੀ ਹੈ।
ਸੋ ਇਵੇਂ ਸਤਿਗੁਰੂ ਜੀ ਪ੍ਰਗਟ ਹੋਏ। ਸੋ ਗੁਰਮੁਖੋ, ਮਹਾਰਾਜ ਦੇ ਇਹਨਾਂ ਸਥਾਨਾਂ ਤੇ ਜਾ ਕੇ ਨਤਮਸਤਕ ਹੋਣਾ ਚਾਹੀਦਾ। ਕਦੇ ਵੀ ਕਿਸੇ ਪ੍ਰਕਾਰ ਦਾ ਵੈਰ ਭਾਵ ਈਰਖਾ ਨਹੀਂ ਰੱਖਣੀ ਚਾਹੀਦੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਧੰਨ ਗੁਰੂ ਨਾਨਕ ਸਾਹਿਬ ਦਾ ਜੋ ਘਰ ਹੈ ਸਾਰਿਆਂ ਦਾ ਸਾਂਝਾ ਹੈ। ਇੱਥੇ ਮੁਸਲਮਾਨ ਵੀ ਜਾ ਸਕਦਾ, ਇੱਥੇ ਹਿੰਦੂ ਵੀ ਜਾ ਸਕਦਾ, ਇੱਥੇ ਮੋਨੀ ਬੋਧੀ ਵੀ ਜਾ ਸਕਦਾ, ਹਰ ਪ੍ਰਕਾਰ ਦਾ ਇੱਥੇ ਦੁਨੀਆ ਦੇ ਫਿਰਕੇ ਦਾ ਇਨਸਾਨ ਜਾ ਸਕਦਾ। ਬਸ ਹਦਾਇਤਾਂ ਹਨ ਕਿ ਸਿਰ ਕੱਜ ਕੇ ਜਾਣਾ, ਜੋੜਾ ਉਤਾਰ ਕੇ ਜਾਣਾ, ਹੋਰ ਤੇ ਕੋਈ ਕਿਸੇ ਪ੍ਰਕਾਰ ਦੀ ਕੋਈ ਹਦਾਇਤ ਨਹੀਂ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਪਰਉਪਕਾਰ ਕੀਤੇ ਹਨ ਉਹ ਕੋਈ ਕਰ ਨਹੀਂ ਸਕਦਾ ਖਾਲਸਾ ਜੀ। ਤੇ ਫਿਰ ਵੀ ਸਤਿਗੁਰਾਂ ਦੇ ਉੱਪਰ ਸਤਿਗੁਰਾਂ ਦੇ ਭਰਾਵਾਂ ਨੇ ਹੀ ਗੋਲੀ ਚਲਾਉਣਾ ਕੀਤੀ, ਫਿਰ ਵੀ ਮਹਾਰਾਜ ਜੀ ਕੁਛ ਨਾ ਬੋਲੇ। ਬਾਬਾ ਬਕਾਲਾ ਸਾਹਿਬ ਨੂੰ ਤਿਆਗ ਕੇ ਮਹਾਰਾਜ ਜਦੋਂ ਜਾ ਕੇ ਅਨੰਦਪੁਰ ਸਾਹਿਬ ਦਾ ਖਾਲਸਾ ਜੀ ਅਸਥਾਨ ਖਰੀਦਣਾ ਕੀਤਾ, ਉੱਥੇ ਉਹਦਾ ਨਾਮ ਪਹਿਲਾਂ ਹੋਰ ਸੀ, ਚੱਕ ਨਾਨਕੀ, ਐਵੇਂ ਨਾਂ ਸੀ, ਮੈਂ ਵਿਸਰਦਾ ਨਾ ਹੋਵਾਂ। ਤੇ ਫਿਰ ਮਹਾਰਾਜ ਜੀਆਂ ਨੇ ਦੀਨ ਦੁਨੀ ਦੇ ਮਾਲਕ ਜਦੋਂ ਰਾਜੇ ਜੈ ਸਿੰਘ ਦੇ ਨਾਲ ਜਾਂਦੇ ਨੇ ਅਸਾਮ ਨੂੰ, ਤੇ ਰਸਤੇ ਵਿੱਚ ਮਾਤਾ ਜੀ ਨੂੰ ਛੱਡ ਕੇ ਜਾਂਦੇ ਨੇ ਜਿੱਥੇ ਪਟਨਾ ਸਾਹਿਬ ਅਸਥਾਨ ਹੈ। ਤੇ ਫਿਰ ਅੱਗੇ ਮਹਾਰਾਜ ਚਲੇ ਜਾਂਦੇ ਹਨ ਸਤਿਗੁਰੂ ਜੀ। ਫਿਰ ਖਾਲਸਾ ਜੀ ਉਹ ਸਾਰੀਆਂ ਜੀਵਨ ਖੇਡਾਂ ਮਹਾਰਾਜ ਦੀਆਂ ਆਪਾਂ ਸਾਰਿਆਂ ਨੇ ਸਰਵਣ ਕੀਤੀਆਂ ਹਨ। ਮੇਨ ਗੱਲ ਕਰਨ ਦਾ ਭਾਵ ਇਹ ਹੈ ਕਿ ਸਤਿਗੁਰਾਂ ਨੂੰ ਯਾਦ ਕੀਤਾ ਜਾਵੇ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਯਾਦ ਕੀਤਾ ਜਾਵੇ, ਹਮੇਸ਼ਾ ਯਾਦ ਕਰਿਆ ਕਰੋ। ਜੇ ਕੋਈ ਗੁਰਮੁਖ ਕੁਛ ਨਹੀਂ ਕਰ ਸਕਦਾ ਨਾ, ਜੇ ਉਹਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਨਾਮ ਨਹੀਂ ਜਪਣਾ ਆਉਂਦਾ, ਤੇ ਖਾਲਸਾ ਜੀ ਜਿਹੜੀ ਅਰਦਾਸ ਦੀ ਪਹਿਲੀ ਪੌੜੀ ਪੜ੍ਹਦੇ ਹਾਂ ਆਪਾਂ, ਚੰਡੀ ਦੀ ਵਾਰ ਦੀ ਪਹਿਲੀ ਪੌੜੀ, ਕਿ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਇ, ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਏ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ ਕਰਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਏ ਸਹਾਏ। ਜੇ ਆਪਾਂ ਇਹੀ ਬੋਲ ਬੋਲਦੇ ਰਹੀਏ ਨਾ, ਦਸਾਂ ਪਾਤਸ਼ਾਹੀਆਂ ਨੂੰ ਨਮਸਕਾਰ ਹੋ ਜਾਂਦੀ ਤੇ ਦਸਾਂ ਪਾਤਸ਼ਾਹੀਆਂ ਨੂੰ ਯਾਦ ਕਰਨ ਦੇ ਨਾਲ ਬੜੀ ਕਿਰਪਾ ਵਰਤਦੀ ਹੈ, ਬਹੁਤ ਕਿਰਪਾ ਹੈ। ਭਗਉਤੀ ਦੀ ਮਾਲਾ ਵੀ ਇਹਨੂੰ ਕਹਿੰਦੇ ਹਨ। ਕਈ ਗੁਰਮੁਖ ਖਾਲਸਾ ਜੀ ਇਹਨੂੰ ਬਹੁਤ ਜਪਦੇ ਤੇ ਬੜਾ ਸੁੱਖ ਉਹਨਾਂ ਨੂੰ ਪ੍ਰਾਪਤ ਹੁੰਦਾ ਦਸਾਂ ਪਾਤਸ਼ਾਹੀਆਂ ਦਾ। ਤੇ ਜੇ ਕੋਈ ਇਹ ਵੀ ਨਹੀਂ ਪੜ੍ਹ ਸਕਦਾ ਤੇ ਖਾਲਸਾ ਜੀ ਵੈਸੇ ਪੜ੍ਹ ਲਵੇ, ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਗੁਰੂ ਅੰਗਦ ਦੇਵ ਜੀ, ਧੰਨ ਗੁਰੂ ਅਮਰਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਗੁਰੂ ਹਰਿਰਾਏ ਸਾਹਿਬ ਜੀ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਇਹ ਪੜ੍ਹ ਲਿਆ ਕਰੋ। ਇਹਦੇ ਨਾਲ ਵੀ ਖਾਲਸਾ ਜੀ ਮਨ ਟਿਕ ਜਾਂਦਾ ਹੈ, ਮਹਾਰਾਜ ਦੀ ਖੁਸ਼ੀ ਪ੍ਰਾਪਤ ਹੁੰਦੀ। ਸੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸਦਾ ਨਮਸਕਾਰ ਹੈ। ਨਮਸਕਾਰ ਹੈ ਭਾਈ ਮਤੀ ਦਾਸ ਜੀਆਂ ਨੂੰ, ਨਮਸਕਾਰ ਹੈ ਭਾਈ ਸਤੀ ਦਾਸ ਜੀਆਂ ਨੂੰ, ਨਮਸਕਾਰ ਹੈ ਖਾਲਸਾ ਜੀ ਭਾਈ ਦਿਆਲਾ ਸਾਹਿਬ ਜੀ ਨੂੰ। ਧੰਨ ਹਨ ਉਹ ਗੁਰੂ ਕੇ ਸਿੱਖ, ਧੰਨ ਹਨ ਭਾਈ ਜੈਤਾ ਜੀ ਜਿਨ੍ਹਾਂ ਨੇ ਸੀਸ ਮਹਾਰਾਜ ਜੀਆਂ ਦਾ ਚੁੱਕ ਕੇ ਲਿਆ ਕੇ ਫਿਰ ਖਾਲਸਾ ਜੀ ਅਨੰਦਪੁਰ ਸਾਹਿਬ ਲੈ ਕੇ ਆਏ ਤੇ ਕਿਤਾਬ ਮਿਲਿਆ ਰੰਗਰੇਟਾ ਗੁਰੂ ਕਾ ਬੇਟਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਐਸੇ ਪਿਆਰੇ ਸਿੱਖ ਹਨ ਜਿਨ੍ਹਾਂ ਦੀ ਵੱਡੀ ਮਹਿਮਾ ਹੈ ਤੇ ਮਹਿਮਾ ਕੀਤਿਆਂ ਖਾਲਸਾ ਜੀ ਰਸਨਾ ਥੱਕਦੀ ਨਹੀਂ। ਸੋ ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ। ਕੱਲ੍ਹ ਵਾਲੀ ਜਿਹੜੀ ਹੱਡਬੀਤੀ ਸੀ ਕਿ ਭਾਈ ਸਾਹਿਬ ਨੂੰ ਨੌ ਸਾਲਾਂ ਬਾਅਦ ਭੁਜੰਗੀ ਪ੍ਰਾਪਤ ਹੋਇਆ, ਸਾਲ ਇੱਕ ਸੇਵਾ ਕੀਤੀ, ਇਵੇਂ ਦੀ ਇੱਕ ਹੱਡਬੀਤੀ ਹੋਰ ਹੈ ਖਾਲਸਾ ਜੀ। ਇਹ ਭਾਈ ਸਾਹਿਬ ਜਿਹੜੇ ਹਨ ਇਹ ਕਤਰ ਵਿੱਚ ਰਹਿੰਦੇ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਨਾਂ ਦੇ ਵਿਆਹ ਨੂੰ ਵੀ ਖਾਲਸਾ ਜੀ ਚੌਦਾਂ ਸਾਲ ਹੋ ਗਏ, ਪਰ ਕੋਈ ਵੀ ਭੁਜੰਗੀ ਭੁਜੰਗਣ ਇਹਨਾਂ ਦੇ ਘਰ ਨਹੀਂ ਹੋਇਆ। ਤੇ ਇਹ ਭਾਈ ਸਾਹਿਬ ਹੁਣਾਂ ਨੇ ਵੀ ਹੱਡਬੀਤੀ ਦਾਸ ਨੂੰ ਭੇਜੀ ਸੀ, ਮੈਂ ਉਹੀ ਸੁਣੀ ਤੇ ਆਪ ਜੀ ਨੂੰ ਸੁਣਾਉਣ ਲੱਗਾ ਕਿ ਸੇਮ ਹੋ ਜਾਣੀ ਆ। ਵੈਸੇ ਕੱਲ੍ਹ ਵੀ ਇਵੇਂ ਦੀ ਸੀ, ਅੱਜ ਵੀ। ਚਲੋ ਆਪਾਂ ਮਹਾਰਾਜ ਦੀ ਮਹਿਮਾ ਗਾਉਣੀ ਹੈ। ਇਵੇਂ ਦੀਆਂ ਤੇ ਬਹੁਤ ਹੱਡ ਬੀਤੀਆਂ ਦਾਸ ਕੋਲੇ ਆਈਆਂ ਹੋਈਆਂ ਹੁਣ। ਇਹ ਭਾਈ ਸਾਹਿਬ ਹੁਣਾਂ ਨੇ ਵੀ ਆਪਣੀ ਹੱਡਬੀਤੀ ਸੁਣਾਉਣਾ ਕੀਤੀ ਹੈ ਕਿ ਕਿਵੇਂ ਚੌਦਾਂ ਸਾਲ ਹੋ ਗਏ ਨੇ ਵਿਆਹ ਨੂੰ, ਪਰ ਕਿਸੇ ਪ੍ਰਕਾਰ ਦੀ ਵੀ ਕੋਈ ਖੁਸ਼ੀ ਮਹਾਰਾਜ ਦੇ ਘਰੋਂ ਪ੍ਰਾਪਤ ਨਹੀਂ ਹੋਈ। ਤੇ ਵੀਰ ਦੱਸਦਾ ਕਿ ਮੈਂ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਇੱਦਾਂ ਸੁਣ ਕੇ ਹੀ ਲੱਗਾ ਸਾਂ। ਤੇ ਖਾਲਸਾ ਜੀ ਹੁਣ ਹੀ ਮਹਾਰਾਜ ਨੇ ਕਿਰਪਾ ਕੀਤੀ, ਅਜੇ ਸੱਤ ਕੁ ਮਹੀਨੇ, ਛੇ ਸੱਤ ਮਹੀਨੇ ਹੋਏ ਨੇ ਮਹਾਰਾਜ ਦੀ ਕਿਰਪਾ ਨਾਲ ਭੁਜੰਗੀ ਉਹਨਾਂ ਦੇ ਘਰ ਹੋਇਆ। ਤੇ ਉਹ ਵੀਰ ਦੱਸਦਾ ਕਿ ਕਿਵੇਂ ਮਹਾਰਾਜ ਨੇ ਮੇਰੇ 'ਤੇ ਕਿਰਪਾ ਕੀਤੀ। ਕਹਿੰਦੇ ਮੈਂ ਨਾ ਇੱਥੇ ਕਤਰ ਕਾਫੀ ਸਮੇਂ ਤੋਂ, ਚਲੋ ਇੰਨਾ ਜਾਪ ਤੇ ਨਹੀਂ ਹੁੰਦਾ, ਪਰ ਜਪਜੀ ਸਾਹਿਬ ਦਾ ਪਾਠ ਮੈਂ ਕੰਨਾਂ 'ਚ ਹੈੱਡਫੋਨ ਲਾ ਕੇ ਸੁਣ ਲੈਣਾ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਨੀ ਕਿ ਮਹਾਰਾਜ ਇੰਨੇ ਜੋਗੇ ਹੀ ਆ, ਇੰਨਾ ਹੀ ਮੇਰੇ ਕੋਲ ਹੁੰਦਾ, ਇਹੀ ਪ੍ਰਵਾਨ ਕਰ ਲਿਓ। ਤੇ ਕਹਿੰਦੇ ਕੰਮ ਜ਼ਿਆਦਾ ਮਹਿੰਗਾ ਕਠੜਾ ਹੋਣ ਕਰਕੇ ਤੇ ਮੇਰੇ ਕੋਲ ਜ਼ਿਆਦਾ ਜਾਪ ਅਭਿਆਸ ਨਹੀਂ ਹੁੰਦਾ। ਤੇ ਫਿਰ ਵੀਰ ਦੱਸਦਾ ਕਿ ਮੈਂ ਹੁਣ ਇਹ ਵੀ ਗ- ਮੇਰੇ ਮਨ ਵਿੱਚ ਦੁੱਖ ਸੀ ਵੀ ਜੇ ਕੋਈ ਬਾਲ ਪ੍ਰਾਪਤ ਨਾ ਹੋਇਆ, ਕੋਈ ਬੱਚਾ ਪ੍ਰਾਪਤ ਨਾ ਹੋਇਆ ਤੇ ਕਿਵੇਂ, ਕਿਉਂਕਿ ਬਾਕੀ ਜਿਹੜੇ ਭਰਾ ਨੇ ਉਹਨਾਂ ਸਾਰਿਆਂ ਦੇ ਦੋ ਦੋ ਤਿੰਨ ਤਿੰਨ ਬੱਚੇ ਨੇ ਤੇ ਮੇਰੀ ਘਰ ਵਾਲੀ ਵੀ ਇਹ ਚੀਜ਼ ਤੋਂ ਬੜਾ ਦੁਖੀ ਰਹਿੰਦੀ ਆ, ਸਾਰਾ ਦਿਨ ਡਿਪਰੈਸ਼ਨ ਵਿੱਚ ਹੀ ਚਲੀ ਗਈ ਸੀ। ਜਦੋਂ ਉਹਨਾਂ ਵੱਲ ਵੇਖਦੀ ਆ ਤੇ ਆਪਣੇ ਮਨ ਵਿੱਚ ਵੀ ਖਿਆਲ ਆਉਂਦਾ। ਤੇ ਪਹਿਲਾਂ ਅਸੀਂ ਸੋਚਿਆ ਸੀ ਵੀ ਕਿਸੇ ਦਾ ਬੱਚਾ ਲੈ ਕੇ ਪਾਲ ਲੈਂਦੇ ਹਾਂ, ਫਿਰ ਮਨ ਵਿੱਚ ਆਈ ਵੀ ਚਲੋ ਮਹਾਰਾਜ ਕਿਰਪਾ ਕਰਨਗੇ, ਇੱਕ ਨਾ ਇੱਕ ਦਿਨ ਜ਼ਰੂਰ ਪ੍ਰਾਪਤੀ ਹੋਵੇਗੀ। ਤੇ ਵੀਰ ਦੱਸਦਾ ਕਿ ਮਹਾਰਾਜ ਨੇ ਫਿਰ ਸਾਡੀ ਕਿਵੇਂ ਬਾਂਹ ਫੜੀ। ਵੀਰ ਕਹਿੰਦਾ ਕਿ ਕੁਝ ਡੇਢ ਕੁ ਸਾਲ ਜਾਂ ਦੋ ਸਾਲ ਪਹਿਲਾਂ ਦੀ ਗੱਲ ਹੈ ਵੀ ਮੈਂ ਨਾ ਪਹਿਲਾਂ ਤਾਂ ਲੇਬਰ 'ਚ ਕੰਮ ਕਰਦਾ ਸਾਂ, ਬਾਅਦ ਵਿੱਚ ਮੇਰਾ ਇੱਥੇ ਲਾਇਸੈਂਸ ਹੋ ਗਿਆ ਅਤੇ ਮੈਂ ਇੱਕ ਗੱਡੀ ਚਲਾਉਣ ਲੱਗ ਪਿਆ ਜਿਹਦੇ ਵਿੱਚ ਕੰਮ ਵਾਲੇ ਬੰਦਿਆਂ ਨੂੰ ਛੱਡ ਕੇ ਆਉਣਾ ਹੁੰਦਾ ਸੀ ਕੰਮ 'ਤੇ। ਅਤੇ ਕਹਿੰਦੇ ਮੈਂ ਨਾ ਉਹ ਕੰਮ ਮੈਨੂੰ ਮਿਲ ਗਿਆ, ਉਹਦੇ ਵਿੱਚ ਮੇਰੇ ਕੋਲ ਸਮਾਂ ਵੀ ਹੁੰਦਾ ਸੀ ਅਤੇ ਮੈਂ ਨਾ ਮੂਲ ਮੰਤਰ ਦਾ ਜਾਪ ਕਈ ਵਾਰ ਕਰਨਾ।
ਅਤੇ ਨਾਲ ਕੰਮ ਵੀ ਕਰ ਲੈਣਾ, ਨਾਲ ਗੱਡੀ ਲੈ ਕੇ ਜਾਣੀ। ਇਵੇਂ ਵੀਰ ਕਹਿੰਦਾ ਵੀ ਚਲੋ ਕੰਮ ਮੈਨੂੰ ਸੌਖਾ ਮਿਲ ਗਿਆ। ਅਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਨਾ ਇੱਕ ਗੁਰਸਿੱਖ ਉਹ ਗੱਡੀ ਵਿੱਚ ਸਾਡੇ ਨਾਲ ਜਾਂਦਾ ਸੀ। ਉਹਨੇ ਛੋਟਾ ਜਿਹਾ ਦਮਾਲਾ ਬੰਨ੍ਹਿਆ ਹੋਣਾ, ਜਿਵੇਂ ਨਿਹੰਗ ਸਿੰਘ ਹੀ ਸੀ, ਕੋਈ ਮਜਬੂਰੀ ਕਰਕੇ ਇੱਥੇ ਕੰਮਕਾਜ ਕਰਨ ਵਾਸਤੇ ਉਹ ਆਇਆ ਸੀ। ਅਤੇ ਕਹਿੰਦੇ ਉਹਦੇ ਨਾਲ ਮੇਰਾ ਬੜਾ ਪ੍ਰੇਮ ਬਣ ਗਿਆ ਅਤੇ ਉਹਨੂੰ ਉਹਨਾਂ ਮੈਂ ਕਈ ਵਾਰ ਗੱਲਾਂ ਬਾਤਾਂ ਉਹਨੇ ਸਾਨੂੰ ਸੁਣਾਉਣੀਆਂ, ਕਦੇ ਬਹਿ ਜਾਣਾ। ਕਹਿੰਦੇ ਇੱਕ ਦਿਨ ਨਾ ਅਸੀਂ ਕੰਮ 'ਤੇ ਕੰਮ ਸ਼ੁਰੂ ਨਾ ਹੋਇਆ ਅਤੇ ਗੱਡੀ ਵਿੱਚ ਅਸੀਂ ਦੋਨੋਂ ਹੀ ਬੈਠੇ ਅਤੇ ਗੱਲਾਂ ਕਰਦਿਆਂ ਕਰਦਿਆਂ ਉਹਨੇ ਮੈਨੂੰ ਦੱਸਿਆ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਮੈਂ ਸੇਵਾ ਕਰਦਾ ਰਿਹਾ, ਬਾਬਾ ਨੌਧ ਸਿੰਘ ਸਾਹਿਬ ਦੇ ਘਰ, ਵੀ ਮੇਰਾ ਪਿੰਡ ਉੱਥੇ ਕੀ ਪੈਂਦਾ, ਉਹਨਾਂ ਪਿੰਡਾਂ ਦੇ ਕੋਲ ਹੀ। ਅਤੇ ਉੱਥੇ ਜਿਹੜਾ ਵੀ ਕੋਈ ਸ਼ਰਧਾ ਭਾਵਨਾ ਨਾਲ ਸ਼ਹੀਦਾਂ ਦੇ ਨਤਮਸਤਕ ਹੋਵੇ ਨਾ, ਅਤੇ ਸ਼ਹੀਦ ਸਿੰਘ ਕੀ ਆ ਜਿਹੜੀ ਚੀਜ਼ ਨਹੀਂ ਮਿਲਦੀ। ਅਤੇ ਕਹਿੰਦੇ ਵੀ ਮੈਂ ਹੈ ਤਾਂ ਮੈਂ ਵੀ ਅੰਮ੍ਰਿਤਸਰ ਏਰੀਏ ਦਾ, ਪਰ ਮੈਂ ਬਹੁਤ ਘੱਟ, ਮੈਨੂੰ ਬਾਬਾ ਨੌਧ ਸਿੰਘ ਸਾਹਿਬ ਦੇ ਬਾਰੇ ਤਾਂ ਪਤਾ ਹੀ ਨਹੀਂ ਸੀਗਾ। ਇੰਨਾ ਪਤਾ ਸੀ ਵੀ ਜਿਹੜੇ ਸਥਾਨ 'ਤੇ ਗੱਡੀਆਂ ਰੋਕ ਰੋਕ ਕੇ ਜਾਂਦੀਆਂ ਵੀ ਕੋਈ ਅਸਥਾਨ ਹੈਗਾ, ਪਰ ਇਹ ਨਹੀਂ ਸੀ ਪਤਾ ਕਿ ਬਾਬਾ ਨੌਧ ਸਿੰਘ ਸਾਹਿਬ ਦਾ ਉਹੀ ਅਸਥਾਨ ਹੈ। ਅਤੇ ਕਹਿੰਦੇ ਵੀ ਉਹ ਮੈਨੂੰ ਕਹਿਣ ਲੱਗ ਪਏ ਇੱਦਾਂ ਗੱਲਾਂ ਕਰਦਿਆਂ ਕਰਦਿਆਂ, ਅਤੇ ਮੈਂ ਨਾ ਉਹਨਾਂ ਗੱਲ ਸਾਂਝੀ ਕਰ ਬੈਠਾ ਵੀ ਮੇਰੇ ਵਿਆਹ ਨੂੰ ਵੀ ਚੌਦਾਂ ਸਾਲ ਹੋ ਗਏ, ਤੇਰ੍ਹਾਂ ਚੌਦਾਂ ਸਾਲ, ਵੀ ਮੈਨੂੰ ਵੀ ਕੋਈ ਲਾਲ ਨਹੀਂ ਮਿਲਿਆ, ਕੋਈ ਬੱਚਾ ਨਹੀਂ ਮਿਲਿਆ। ਅਤੇ ਕਹਿੰਦਾ ਉਹ ਮੈਨੂੰ ਕਹਿ ਹੱਸ ਕੇ ਕਹਿੰਦਾ, ਲੈ ਤੁਸੀਂ ਤਾਂ ਕਮਲੇ ਆ, ਮਹਾਰਾਜ ਦੇ ਘਰੋਂ ਤਾਂ ਜਿੰਨੇ ਮਰਜ਼ੀ ਪੁੱਤ ਲੈ ਲਓ, ਜਿੰਨੀਆਂ ਧੀਆਂ ਮਰਜ਼ੀ ਲੈ ਲਓ। ਇੱਦਾਂ ਕਰਕੇ ਅਤੇ ਉਹ ਮੈਨੂੰ ਕਹਿਣ ਲੱਗਾ ਵੀ ਤੁਸੀਂ ਇੱਦਾਂ ਕਰਿਆ ਕਰੋ, ਤੁਸੀਂ ਨਾ ਆਪਣੇ ਘਰ ਵਾਲੀ ਨੂੰ ਕਹੋ ਕਿ ਉੱਥੇ ਜਾਇਆ ਕਰਨ, ਇੱਕ ਤਾਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਇਸ਼ਨਾਨ ਕਰਕੇ ਆਉਣ ਅਤੇ ਇੱਕ ਬਾਬਾ ਨੌਧ ਸਿੰਘ ਸਾਹਿਬ ਦੇ ਘਰ ਜ਼ਰੂਰ ਜਾਣ, ਸੇਵਾ ਕਰਕੇ ਆਇਆ ਕਰਨ, ਦਰਸ਼ਨ ਕਰਕੇ ਆਇਆ ਕਰਨ, ਅੱਧਾ ਘੰਟਾ ਉੱਥੇ ਬਹਿ ਕੇ ਕੋਈ ਪਾਠ ਕਰ ਆਇਆ ਕਰਨ, ਕੋਈ ਚੀਜ਼ ਸੁਣ ਆਇਆ ਕਰਨ। ਇਵੇਂ ਕਹਿੰਦਾ ਆਪਣੀ ਤੁਸੀਂ ਘਰ ਵਾਲੀ ਨੂੰ ਜ਼ਰੂਰ ਭੇਜੋ। ਉਹ ਤੋਂ ਬਾਅਦ ਜੀ ਗੁਰੂ ਸਾਹਿਬ ਦੀ ਕਿਰਪਾ ਵਰਤੀ, ਚਲੋ ਮੈਂ ਆਪਣੀ ਘਰ ਵਾਲੀ ਨਾਲ ਗੱਲ ਕੀਤੀ ਅਤੇ ਉਹ ਜਾਣ ਲੱਗ ਪਈ ਮਹਾਰਾਜ ਦੀ ਕਿਰਪਾ ਨਾਲ। ਅਤੇ ਕਹਿੰਦੇ ਜਦੋਂ ਜਾਣ ਲੱਗ ਪਈ ਉੱਥੇ, ਅਤੇ ਉਹਦਾ ਜਿਹੜਾ ਡਿਪਰੈਸ਼ਨ ਸੀ, ਟੈਨਸ਼ਨ ਸੀ, ਉਹ ਮਤਲਬ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਹੀ ਠੀਕ ਹੋ ਗਿਆ। ਉਹਨੇ ਹਫ਼ਤੇ 'ਚ ਕਈ ਵਾਰ ਦੋ ਵਾਰ ਚਲੇ ਜਾਣਾ, ਕਈ ਵਾਰ ਤਿੰਨ ਵਾਰ ਚਲੇ ਜਾਣਾ, ਕੋਈ ਜ਼ਿਆਦਾ ਦੂਰ ਨਹੀਂ ਸੀ ਪੈਂਦਾ। ਕਹਿੰਦੇ ਉਹ ਡਿਪਰੈਸ਼ਨ ਉਹਦਾ ਠੀਕ ਹੋਣ ਲੱਗ ਪਿਆ, ਉਹਦੀਆਂ ਗੱਲਾਂ ਵੀ ਸਹੀ ਹੋਣ ਲੱਗ ਪਈਆਂ, ਮੇਰੇ ਨਾਲ ਫੋਨ 'ਤੇ ਗੱਲਾਂ ਵੀ ਉਹਨੇ ਸਹੀ ਕਰਨੀਆਂ, ਪਹਿਲਾਂ ਨਹੀਂ ਸੀ ਕਰਦੀ। ਕਹਿੰਦੇ ਫਿਰ ਉਹੀ ਸਿੰਘ ਸੀ, ਉਹਨੂੰ ਮੈਂ ਪੁੱਛਿਆ ਵੀ ਮਹਾਰਾਜ ਕਿਰਪਾ ਕਰਨ, ਅਤੇ ਉਹ ਕਹਿੰਦੇ ਵੀ ਮੈਂ ਤੁਹਾਨੂੰ ਨਾ, ਤੁਸੀਂ ਇੱਦਾਂ ਕਰੋ, ਮਹਾਰਾਜ ਦੇ ਚਰਨਾਂ ਵਿੱਚ ਨਾ ਤੁਸੀਂ ਪਾਠ ਰੱਖੋ। ਜਿਵੇਂ ਖਾਲਸਾ ਜੀ ਆਪਾਂ ਸੰਗਤ ਨੂੰ ਕਹਿੰਦੇ ਹਾਂ ਕਿ ਸਵਾ ਲੱਖ ਮੂਲ ਮੰਤਰ ਕਰੋ, ਬੜੀ ਵੱਡੀ ਕਿਰਪਾ ਹੈ। ਇਵੇਂ ਹੀ ਖਾਲਸਾ ਜੀ ਉਹ ਗੁਰਮੁਖ ਨੇ ਵੀ ਕਿਹਾ ਵੀ ਤੁਸੀਂ ਮੂਲ ਮੰਤਰ ਜਪਿਆ ਕਰੋ, ਇੱਕ ਘੰਟਾ ਆਪਣੀ ਘਰ ਵਾਲੀ ਨੂੰ ਕਹੋ ਇੱਕ ਘੰਟਾ ਸਵੇਰੇ ਕਰੇ, ਇੱਕ ਘੰਟਾ ਸ਼ਾਮਾਂ ਨੂੰ ਜਪੇ ਅਤੇ ਅਰਦਾਸ ਕਰਿਆ ਕਰੇ ਕਿ ਮਹਾਰਾਜ ਜੀ ਇੱਕ ਸੋਹਣਾ ਜਿਹਾ ਭੁਜੰਗੀ ਬਖਸ਼ੋ। ਕਹਿੰਦੇ ਇੰਨੀ ਗੱਲ ਹੋਈ, ਉਸ ਤੋਂ ਬਾਅਦ ਇਹ ਬਚਨ ਉਹ ਵੀਰ ਸਾਡੇ ਨਾਲ ਕਰ ਗਿਆ। ਉਸ ਤੋਂ ਬਾਅਦ ਨਾ ਉਹ ਉਹ ਤੋਂ ਅਗਲੇ ਦਿਨ ਬੱਸ 'ਚ ਆਇਆ ਹੀ ਨਾ, ਦੋ ਚਾਰ ਦਿਨ ਨਾ ਆਇਆ। ਅਤੇ ਮੈਂ ਉਹਨੂੰ ਫੋਨ ਕੀਤਾ, ਉਹਦਾ ਫੋਨ ਵੀ ਨਾ ਲੱਗਾ। ਅਤੇ ਕਿਸੇ ਨੇ ਦੱਸਿਆ ਵੀ ਉਹ ਵਾਪਸ ਚਲਾ ਗਿਆ ਪੰਜਾਬ ਨੂੰ, ਵੀ ਇੱਥੋਂ ਵਾਪਸ ਚਲਾ ਗਿਆ। ਅਤੇ ਚਲੋ ਗੱਲ ਵੀ ਨਾ ਬਾਅਦ ਵਿੱਚ ਹੋਈ। ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਬਚਨ ਮੰਨੇ ਅਤੇ ਕਹਿੰਦਾ ਵੀ ਮੇਰੀ ਘਰ ਵਾਲੀ ਬਿਲਕੁਲ ਹੀ ਠੀਕ ਹੋਣ ਲੱਗ ਪਈ। ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਮੈਂ ਵੀ ਛੁੱਟੀ ਲੈ ਕੇ ਵਾਪਸ ਪਿੰਡ ਗਿਆ।
ਤੇ ਕਹਿੰਦੇ ਅਸੀਂ ਦੋਵੇਂ ਜਾਣੇ ਬਾਬਾ ਨੋਧ ਸਿੰਘ ਸਾਹਿਬ ਦੇ ਅਸਥਾਨੇ ਤੇ ਜਾਣ ਲੱਗ ਪਏ। ਅਸੀਂ ਜਾਣਾ, ਅਰਦਾਸ ਬੇਨਤੀ ਕਰਨੀ। ਇੱਕ ਦਿਨ ਕਹਿੰਦੇ ਅਸੀਂ ਉੱਥੇ ਬੈਠੇ ਤੇ ਇੱਕ ਸਿੰਘ ਨਾ ਕਿਸੇ ਅਰਦਾਸ ਕਰਾ ਰਿਹਾ ਸੀ ਸਿੰਘ ਕੋਲੋਂ, ਉਹ ਉੱਚੀ ਉੱਚੀ ਅਰਦਾਸ ਕਰਦੇ ਸੀ ਵੀ ਮਹਾਰਾਜ ਕਿਰਪਾ ਕਰੋ ਵੀ ਫਲਾਣਾ ਸੇਵਾ ਲੈ ਕੇ ਆਇਆ ਤੇ ਆਪ ਜੀ ਕਿਰਪਾ ਕਰੋ। ਕਹਿੰਦੇ ਮੈਂ ਵੀ ਪੰਜ ਸੌ ਰੁਪਈਆ ਜੇਬ ਚੋਂ ਕੱਢ ਕੇ ਇਹਦੇ ਗੋਲਕ 'ਚ ਪਾ ਕੇ ਤੇ ਬਾਬਾ ਜੀ ਨੂੰ ਕਿਹਾ ਵੀ ਅਰਦਾਸ ਕਰੋ ਕਿ ਬਾਬਾ ਨੋਧ ਸਿੰਘ ਸਾਹਿਬ ਜੀ ਕਿਰਪਾ ਕਰਨ, ਸ਼ਹੀਦ ਸਿੰਘ ਕਿਰਪਾ ਕਰਨ, ਸਾਨੂੰ ਵੀ ਭੁਜੰਗੀ ਭੁਜੰਗਣ ਬਖਸ਼ਣ। ਉਹ ਬਾਬਾ ਜੀ ਨੇ ਅਰਦਾਸ ਕਰ ਦਿੱਤੀ ਵੀ ਮਹਾਰਾਜ ਕਿਰਪਾ ਕਰੋ, ਸੱਚੇ ਪਾਤਸ਼ਾਹ ਤੁਹਾਡੇ ਸਥਾਨ ਤੇ ਪਾਠ ਕਰਾਉਣਗੇ, ਅਖੰਡ ਪਾਠ ਸਾਹਿਬ ਕਰਾਉਣਗੇ ਤੇ ਘੋੜਿਆਂ ਨੂੰ ਚਣੇ ਪਾਉਣਗੇ ਤੇ ਕਿਰਪਾ ਕਰੋ ਇਹਨਾਂ ਨੂੰ ਭੁਜੰਗੀ ਭੁਜੰਗਣ ਮਹਾਰਾਜ ਬਖਸ਼ ਦਿਓ, ਕਿਰਪਾ ਕਰੋ, ਪੁੱਤਰ ਦੀ ਦਾਤ ਬਖਸ਼ੋ। ਇੱਦਾਂ ਉਹਨਾਂ ਨੇ ਅਰਦਾਸ ਕਰ ਦਿੱਤੀ ਤੇ ਸਾਨੂੰ ਕਹਿੰਦੇ ਵੀ ਤੁਸੀਂ ਨਾਮ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ, ਮੂਲ ਮੰਤਰ ਜਪਿਆ ਕਰੋ, ਨਾਮ ਜਪਿਆ ਕਰਨਾ। ਕਹਿੰਦੇ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਢਾਈ ਕੁ ਮਹੀਨੇ ਪਿੰਡ ਰੁਕਿਆ, ਮੈਂ ਵਾਪਸ ਆ ਗਿਆ ਤੇ ਮਹਾਰਾਜ ਨੇ ਕਿਰਪਾ ਕੀਤੀ। ਕਹਿੰਦੇ ਇੱਥੇ ਆ ਕੇ ਫਿਰ ਮੈਂ ਸਵੇਰੇ ਪਹਿਲਾਂ ਉੱਠਣਾ ਕੰਮ ਤੇ ਜਾਣ ਤੋਂ, ਕਹਿੰਦੇ ਉਦੋਂ ਇੱਕ ਘੰਟਾ ਮੂਲ ਮੰਤਰ ਦਾ ਜਾਪ ਕਰਨਾ। ਕਹਿੰਦਾ ਦਿਨੇ ਮੈਂ ਦੁਪਹਿਰੇ ਕਈ ਵਾਰੀ ਦੋ ਕੁ ਘੰਟੇ ਵਿਹਲਾ ਹੋਣਾ, ਮੈਂ ਉਦੋਂ ਕਰਨਾ, ਸ਼ਾਮਾਂ ਨੂੰ ਸੌਣ ਲੱਗਿਆ ਕਰਨਾ। ਇਹੋ ਅਰਦਾਸ ਕਰਨੀ ਕਿ ਮਹਾਰਾਜ ਜੀ ਕਿਰਪਾ ਕਰੋ, ਮਹਾਰਾਜ ਪੁੱਤੀ ਗੰਢ ਪਵੈ ਸੰਸਾਰ, ਪੁੱਤਾਂ ਨਾਲ ਸੰਸਾਰ ਵਿੱਚ ਗੰਢ ਪੈ ਜਾਂਦੀ ਹੈ, ਕਿਰਪਾ ਕਰੋ। ਤੇ ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ, ਐਸੀ ਬਾਬਾ ਨੌਧ ਸਿੰਘ ਸਾਹਿਬ ਹੁਣਾਂ ਕਲਾ ਵਰਤਾਉਣਾ ਕੀਤੀ ਕਿ ਖਾਲਸਾ ਜੀ ਆਉਂਦੇ ਸਾਲ ਨੂੰ ਵੀਰ ਦੇ ਘਰ ਭੁਜੰਗੀ ਹੋ ਗਿਆ। ਤੇ ਹੁਣ ਸੱਤ ਕੁ ਮਹੀਨੇ, ਛੇ ਕੁ ਸੱਤ ਮਹੀਨੇ ਹੋ ਗਏ ਨੇ ਭੁਜੰਗੀ ਹੋਏ ਨੂੰ, ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸ਼ਹੀਦਾਂ ਨੇ ਦਾਤ ਬਖਸ਼ੀ। ਤੇ ਆਪਾਂ ਜਦੋਂ ਅਭਿਆਸ ਕਰਦੇ ਹਾਂ ਫਿਰ ਖਾਲਸਾ ਜੀ ਸ਼ਹੀਦ ਵੀ ਖੁਸ਼ ਹੁੰਦੇ ਆ। ਸੇਵਾ ਵੀ ਸ਼ਹੀਦਾਂ ਦੇ ਦਰ ਜਾ ਕੇ ਕਰੋ, ਨਾਲ ਬਾਣੀ ਵੀ ਪੜ੍ਹਿਆ ਕਰੋ। ਬਾਣੀ ਅਸੀਂ ਪੜ੍ਹਦੇ ਨਹੀਂ, ਇਸ ਕਰਕੇ ਸਾਨੂੰ ਛੇਤੀ ਪ੍ਰਾਪਤੀ ਨਹੀਂ ਹੁੰਦੀ। ਤੇ ਵੀਰ ਕਹਿੰਦਾ ਵੀ ਹੁਣ ਗੁਰੂ ਸਾਹਿਬ ਦੀ ਏਡੀ ਕਿਰਪਾ ਕਿ ਮੂਲ ਮੰਤਰ ਜਿਹੜਾ ਸਵੇਰੇ ਇੱਕ ਘੰਟਾ ਕਰਦਾ ਉਹ ਪੱਕਾ ਕਰਦਾ, ਤੇ ਪੰਜ ਬਾਣੀਆਂ ਵੀ ਹੁਣ ਕਰਨ ਲੱਗ ਪਿਆ, ਸੁਣਨ ਲੱਗ ਪਿਆ ਕਿ ਮਹਾਰਾਜ ਨੇ ਏਡੀ ਸੋਹਣੀ ਦਾਤ ਬਖਸ਼ ਦਿੱਤੀ, ਜਿਹੜੀ ਦਾਤ ਨੂੰ ਅਸੀਂ ਚੌਦਾਂ ਪੰਦਰਾਂ ਸਾਲ ਤੋਂ ਤਰਸਦੇ ਸਾਂ, ਸਾਨੂੰ ਕੋਈ ਆਸ ਹੀ ਨਹੀਂ ਸੀ ਵੀ ਸਾਨੂੰ ਪ੍ਰਾਪਤ ਹੋਊਗੀ। ਤੇ ਖਾਲਸਾ ਜੀ ਮਹਾਰਾਜ ਨੇ ਕਿਰਪਾ ਕਰਕੇ ਤੇ ਝੋਲੀ ਭਰ ਦਿੱਤੀ। ਤੇ ਵੀਰ ਨੇ ਇਹ ਵੀ ਆਪਣੀ ਹੱਡ ਬੀਤੀ ਸੁਣਾਉਣਾ ਕੀਤੀ। ਸੋ ਮਹਾਰਾਜ ਨੇ ਕਿਰਪਾ ਕੀਤੀ। ਕਹਿੰਦਾ ਫਿਰ ਅਸੀਂ ਘੋੜਿਆਂ ਨੂੰ ਚਣੇ ਪਾਉਣੇ ਸੀ, ਉਹ ਪਾ ਕੇ ਆਏ, ਪਾਠ ਰਖਾਇਆ ਹੋਇਆ ਸੀ ਉਹ ਖਾਲਸਾ ਜੀ ਆ ਥੋੜ੍ਹੇ ਚਿਰ ਪਹਿਲਾਂ ਕੁਦਰਤੀ ਮਹਾਰਾਜ ਦੀ ਕਿਰਪਾ ਸਦਕਾ ਆਪਣਾ ਵੀ ਉਹ ਤੋਂ ਦੋ ਕੁ ਦਿਨ ਬਾਅਦ ਪਾਠ ਸੀ, ਉਹਨਾਂ ਨਾਲ ਵਾਰਤਾ ਹੋਈ ਜਦੋਂ, ਤੇ ਦਰਸ਼ਨ ਤਾਂ ਚਲੋ ਉਹਨਾਂ ਦੇ ਨਹੀਂ ਹੋਏ, ਪਰ ਉਹਨਾਂ ਨੇ ਆਪਣੀ ਹੱਡ ਬੀਤੀ ਸੁਣਾਉਣਾ ਕੀਤੀ। ਸੋ ਮਹਾਰਾਜ ਨੇ ਏਡੀ ਵੱਡੀ ਕਲਾ ਵਰਤਾਈ ਹੈ ਖਾਲਸਾ ਜੀ, ਜਿਨ੍ਹਾਂ ਦੇ ਘਰ ਦੁੱਧ ਨਹੀਂ ਉਹਨਾਂ ਨੂੰ ਦੁੱਧ ਬਖਸ਼ ਦਿੱਤਾ ਹੈ, ਜਿਨ੍ਹਾਂ ਦੇ ਘਰ ਪੁੱਤ ਨਹੀਂ ਉਹਨਾਂ ਨੂੰ ਪੁੱਤ ਬਖਸ਼ ਦਿੱਤੇ ਹਨ। ਇਹ ਮਹਾਰਾਜ ਦੇ ਘਰ ਦੀਆਂ ਵਡਿਆਈਆਂ ਹਨ। ਗੁਰੂ ਨਾਨਕ ਸਾਹਿਬ ਦੇ ਘਰੋਂ ਕਿਹੜੀ ਵਸਤੂ ਹੈ, ਕਿਹੜਾ ਪਦਾਰਥ ਹੈ ਜਿਹੜਾ ਨਹੀਂ ਮਿਲਦਾ? ਸਾਰੇ ਹੀ ਪਦਾਰਥ ਮਹਾਰਾਜ ਦੇ ਘਰ ਹਨ, ਪਰ ਸਾਨੂੰ ਲੈਣੇ ਆਉਣੇ ਚਾਹੀਦੇ ਹਨ, ਜਾਚ ਆਉਣੀ ਚਾਹੀਦੀ ਹੈ, ਫਿਰ ਖਾਲਸਾ ਜੀ ਪ੍ਰਾਪਤੀ ਹੈ। ਜਿਹੜਾ ਜਿੰਨਾ ਨੀਵਾਂ ਹੋ ਕੇ ਸ਼ਹੀਦਾਂ ਦੇ ਦਰ ਜਾਂਦਾ, ਗੁਰੂ ਦੇ ਦਰ ਜਾਂਦਾ, ਉਹਨੂੰ ਓਨਾ ਹੀ ਉੱਚਾ ਰੱਬ ਕਰ ਦਿੰਦਾ। ਤੇ ਜਿਹੜੇ ਪਹਿਲਾਂ ਹੀ ਉੱਚੇ ਜਾਂਦੇ ਆ ਉਹ ਖਾਲਸਾ ਜੀ ਉਹਨਾਂ ਨੂੰ ਰੱਬ ਨੇ ਕੀ ਉੱਚੇ ਕਰਨਾ।
ਸੋ ਇਸ ਕਰਕੇ ਗੁਰਮੁਖੋ, ਨਿਮਾਣਿਆਂ ਦੇ ਮਾਣ ਹਨ ਸਤਿਗੁਰੂ, ਨਿਤਾਣਿਆਂ ਦੇ ਤਾਣ ਹਨ ਸਤਿਗੁਰੂ, ਨਿਓਟਿਆਂ ਦੀ ਓਟ ਹਨ, ਨਿਆਸਰਿਆਂ ਦੇ ਆਸਰੇ ਹਨ, ਨਿਗਤਿਆਂ ਦੀ ਗਤ ਹਨ, ਨਿਪੱਤਿਆਂ ਦੀ ਪਤ ਹਨ। ਉਹ ਪਿਆਰੇ ਸਤਿਗੁਰਾਂ ਦੇ ਘਰੋਂ ਸਾਰਾ ਕੁਛ ਮਿਲ ਜਾਂਦਾ, ਪਰ ਸਿਦਕ ਭਰੋਸਾ ਵਿਸ਼ਵਾਸ ਮਹਾਰਾਜ ਤੇ ਚਾਹੀਦਾ। ਮਹਾਰਾਜ ਦੀ ਬਾਣੀ ਤੇ ਨੇਮ ਜਿਹੜਾ ਹੈ ਆਪਣਾ ਪੱਕਾ ਕਰਨਾ ਚਾਹੀਦਾ, ਸ਼ਰਧਾ ਹੋਣੀ ਚਾਹੀਦੀ ਹੈ ਗੁਰੂ ਤੇ, ਕਿਉਂਕਿ ਗੁਰੂ ਤੋਂ ਬਿਨਾਂ ਹੋਰ ਕੋਈ ਖਾਲਸਾ ਜੀ ਸੁੱਖ ਨਹੀਂ ਜੇ ਦੇ ਸਕਦਾ। ਤੇ ਮਹਾਰਾਜ ਕਹਿੰਦੇ ਆ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਉਹੀ ਦਾਤਾ ਹੈ ਇੱਕੋ ਇੱਕ ਦਾਤਾਂ ਦੇਣ ਵਾਲਾ, ਤੇ ਸਾਰੇ ਖਾਲਸਾ ਜੀ ਉਹਦਾ ਦਿੱਤਾ ਹੀ ਖਾਂਦੇ ਹਨ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।